ਵੀਰੇ, ਜੇ ਮੰਮੀ ਨੂੰ ਨਹੀਂ ਦੱਸਣਾ, ਮੈਨੂੰ ਹੀ ਦੱਸ ਦਿਓ ਤੁਸੀਂ ਕਿੱਥੇ ਜਾਂਦੇ ਹੋ?
ਓਹੋ ਭੈਣੇ, ਤੂੰ ਤਾਂ ਮੰਮੀ ਮਗਰ ਲੱਗ ਕੇ ਕਿਹੜੀਆਂ ਗੱਲਾਂ ਕਰਨ ਲੱਗ ਗਈ?
ਬੂ ਮੈਂ ਮਰ ਜਾ, ਕਿੱਡਾ ਝੂਠ ਤੂਫਾਨ ਬੋਲਦੇ ਆ। ਨਾ ਜੇ ਮੈਨੂੰ ਕਿਸੇ ਨੇ ਫੋਨ ਕੀਤਾ ਹੁੰਦਾ, ਫਿਰ ਮੈਂ ਪਹਿਲਾਂ ਤੁਹਾਨੂੰ ਕਿਉਂ ਪੁੱਛਦੀ ਆਇਆਂ ਨੂੰ?
ਬੇਬੇ, ਪਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਉਹਨਾਂ ਨੇ ਸਾਨੂੰ ਝੂਠ ਬੋਲਿਆ।
ਓਹੋ, ਪੈਸੇ ਤਾਂ ਤੁਹਾਨੂੰ ਅੱਜੇ ਭੇਜ ਦਾਂਗੇ, ਪਰ ਕੰਮ ਵੀ ਤਾਂ ਬਣੇ।
ਕੰਮ ਤਾਂ ਸਮਝ ਲਓ ਬਣ ਗਿਆ। ਪਹਿਲਾਂ ਵੀ ਕਿਹਾ ਸੀ ਨਾ ਚੁਟਕੀ ਦਾ, ਇਹ ਵੀ ਹੁਣ ਚੁਟਕੀ ਦੀ ਕੰਮ ਹੈ। ਬਸ ਆਹ ਸਾਈਨ ਕਰਾ ਕੇ ਲਿਆ ਦਿਓ।
ਕੋਈ ਨਾ। ਚੱਲ ਦੇਖਦੇ ਆ ਭਾਈ ਤੇਰੀ ਚੁਟਕੀ ਦਾ ਕਮਾਲ। ਇੱਕ ਵਾਰੀ ਸਾਈਨ ਹੋਰ ਕਰਾ ਕੇ ਦੇਖ ਲੈਨੇ ਆ। ਚਲੋ ਫੇਰ ਮਿਲਦੇ ਆ ਤੁਹਾਨੂੰ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾ ਘਰ ਤਾਂ ਇਹ ਬਣਾਇਆ ਹੈ, ਮੇਰਾ ਬਣਾਇਆ ਘਰ ਹੈਗਾ।
ਤੇਰਾ ਬਣਾਇਆ ਕਰ, ਮੇਰਾ ਕੋਈ ਹੱਕ ਨਹੀਂ ਹੈਗਾ?
ਹਾਂ, ਹੱਕ ਨਹੀਂ ਹੈਗਾ ਤੇਰਾ? ਤੇਰੇ ਕੰਮਾਂ 'ਚ ਵੀ ਹੱਕ ਹੋਣਗੇ।
ਫਿਰ ਕੰਮਾਂ ਚੱਕ ਕਰਦਾ ਤਾਂ ਹੈਗਾ ਸਾਰੇ।
ਹਾਂ।
ਕਿਉਂ ਨਹੀਂ ਤੂੰ ਬੁਲਬੁਲ ਨੂੰ ਆਉਣ ਦਿੰਦੀ ਇੱਥੇ?
ਸੱਤਾਂ ਚੁੱਲ੍ਹਿਆਂ ਦੀ ਸਵਾਹ ਕਰ।
ਚਲ ਠੀਕ ਹੈ, ਮੈਂ ਇੱਕ ਵਾਰੀ ਘਰੇ ਗੱਲ ਕਰਕੇ ਦੇਖ ਲੂੰਗੀ ਮੰਮੀ ਨਾਲ, ਪਰ ਤੇਰੇ ਘਰ ਦੇ ਮੰਨ ਜਾਣਗੇ? ਕੀ ਸੋਚੀ ਜਾਂਦੇ ਹੋ?
ਯਾਰ, ਮੈਂ ਤਾਂ ਇਹ ਸੋਚਦਾ ਵੀ ਜੇ ਨਾ ਮੰਨੇ ਫੇਰ?
ਕੀ ਮਤਲਬ ਮੰਨਦੇ ਨਹੀਂ? ਤੁਸੀਂ ਗੱਲ ਨਹੀਂ ਕਰੋਗੇ ਘਰੇ? ਮਤਲਬ ਤੁਸੀਂ ਮੇਰੇ ਨਾਲ ਵਿਆਹ ਨਹੀਂ ਕਰਾਉਂਦੇ, ਹਨਾ?
ਮੂੰਹ ਮੂੰਹ ਦੇਖੀ ਨਾ, ਤੈਨੂੰ ਲੱਗਦਾ ਹੈ ਵੀ ਉਹ ਨਹੀਂ ਮੰਨਣਗੇ? ਓਏ ਪਾਗਲਾ, ਮੇਰੇ ਵਾਲੇ ਪਾਸੋਂ ਤਾਂ ਮੰਨੇ ਪਏ ਨੇ ਸੌ ਦਾ ਸੌ ਪਰਸੈਂਟ। ਤੂੰ ਇੱਕ ਵਾਰੀ ਆਪਦੇ ਘਰੇ ਤਾਂ ਗੱਲ ਤੋਰ ਲਾ।
ਸੱਚੀ ਜੀ? ਹਾਏ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈਗੀ ਫਿਰ ਤਾਂ। ਕੋਈ ਨਹੀਂ, ਮੈਂ ਆਪਣੀ ਮੰਮੀ ਨਾਲ ਗੱਲ ਕਰਕੇ ਦੇਖੂੰਗੀ, ਪਰ ਪਾਪਾ ਦਾ ਸੁਭਾਅ ਬਹੁਤ ਸਖਤ ਹੈਗਾ।
ਓਏ ਕੁਛ ਨਹੀਂ ਹੁੰਦਾ, ਤੂੰ ਮੰਮੀ ਨਾਲ ਗੱਲ ਕਰ ਲੈ, ਉਹ ਆਪੇ ਅੱਗੇ ਗੱਲ ਕਰ ਲੂਗੀ। ਨਾਲੇ ਤੁਹਾਡੇ ਮੂਹਰੇ ਕੌਣ ਸਖਤ ਹੈਗਾ? ਹੈਂ?
ਅੱਛਾ ਜੀ, ਫਿਰ ਅੱਜ ਕੀ ਖਵਾਓਗੇ ਮੈਨੂੰ?
ਕੀ ਖਵਾਉਂਗੇ?
ਹਾਂ।
ਜੋ ਰੋਜ਼ ਖਾਨੀ ਆ।
ਰੋਜ਼ ਕਿੱਥੇ ਖਵਾਉਣੇ ਤੁਸੀਂ ਮੈਨੂੰ? ਕਦੇ ਕਦੇ ਤਾਂ ਮਿਲਦੇ ਹੋਗੇ। ਅੱਜ ਫਿਰ ਮੈਂ ਗੋਲ ਗੱਪੇ ਖਾਊਂਗੀ।
ਜ਼ਰੂਰ ਜੀ, ਗੋਲ ਗੱਪਿਆਂ ਦੀ ਲਾ ਦਾਂਗੇ ਲੈਣ। ਹੁਣ ਤੇਰੇ ਤੋਂ ਪਿਆਰੇ ਥੋੜੀ ਨੇ ਉਹ ਮੈਨੂੰ। ਤੂੰ
ਚਲੋ ਠੀਕ ਹੈ, ਆਪਾਂ ਐਂ ਕਰ ਦਿਆਂਗੇ, ਨਾਲੇ ਤੁਸੀਂ ਘਰੇ ਗੱਲ ਕਰ ਲਿਓ, ਨਾਲੇ ਮੈਂ ਕਰ ਦਿਆਂਗੀ। ਫਿਰ ਛੇਤੀ ਛੇਤੀ ਵਿਆਹ ਕਰਾ ਕੇ ਬਾਹਰ ਜਾਵਾਂਗੇ, ਨਾਲੇ ਮੇਰਾ ਸੁਪਨਾ ਪੂਰਾ ਹੋ ਜਾਊਗਾ।
ਹਾਂ, ਨਾਲੇ ਹੁਣ ਆ ਧਰ ਦੇ ਕਿਤਾਬਾਂ ਹੀ ਆ, ਮੈਂ ਲਾ ਲਿਆ ਸਾਹਿਬ ਤੇਰਾ। ਮੇਰੇ ਜਿੰਨੀ ਹੁਸ਼ਿਆਰ ਨਹੀਂ ਤੂੰ, ਆਈਲੈਟਸ ਨਹੀਂ ਤੇਥੋਂ ਨਿਕਲਦੀ, ਉਹਦਾ ਮੈਂ ਹੀ ਤੀ ਜਿਹੜਾ ਕੱਢ ਗਿਆ।
ਅੱਛਾ, ਐਵੇਂ ਕਿਵੇਂ?
ਗੁਰਵਿੰਦਰ ਤਾਂ ਹੀ ਬੋਲੀ ਜਾਂਦਾ। ਦੱਸ ਮੈਨੂੰ ਮੰਮੀ ਨੇ ਕੀ ਕਹਿਣਾ ਆ? ਮੈਂ ਹੀ ਗੱਲ ਕਰਦੀ ਆ, ਹੋਰ ਤਾਂ ਮੰਮੀ ਨੇ ਕਿਸੇ ਦੀ ਨਹੀਂ ਮੰਨਣੀ। ਕੀ ਪਤਾ ਹੁੰਦਾ ਮੰਨ ਹੀ ਲਵੇ ਮੰਮੀ।
ਘਰ ਦੇ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਪਾਉਣਾ। ਕਿੱਦਾਂ ਦੀ ਪਿੱਟ ਪਿੱਟ ਮਰ ਗਈ ਵੀ ਭਾਈ ਆਹ ਤਾਰ ਨਵੀਂ ਪਵਾ ਲਓ, ਥਾਂ ਥਾਂ ਤੋਂ ਕਰੈਕ ਹੋਈ ਪਈ ਐ। ਇਹਨਾਂ ਨੂੰ ਕੀ ਹੈ, ਨਾਲੇ ਕਿਹੜਾ ਇਹਨਾਂ ਨੇ ਪ੍ਰੈਸਾਂ ਕਰਨੀ ਹੈ? ਇਹਨਾਂ ਨੂੰ ਤਾਂ ਐਂਗਾ ਵੀ ਕਰੰਟ ਲੱਗੂ, ਮਾਂ ਨੂੰ ਲੱਗੂਗਾ, ਕਿਹੜਾ ਕਿਸੇ ਦਾ ਦਰਬ ਹੈ ਇਹਨਾਂ ਨੂੰ।
ਮੰਮੀ, ਕੀ ਕਰੀ ਜਾਂਦੇ ਹੋ?
ਕਰਨਾ ਕੀ ਹੈ ਪੁੱਤ, ਆ ਤਾਰ ਜੀ ਤੇ ਆਹ ਲਾਉਂਦੀ ਸੀ ਚੇਪੀਆਂ ਜੀਆਂ, ਸਾਰੀ ਉਹ ਹੋਈ ਪਈ ਆ, ਆ ਥਾਂ ਥਾਂ ਤੋਂ ਟੁੱਟੀ ਪਈ ਹੈ ਤਾਰ।
ਮੰਮੀ, ਤੁਸੀਂ ਵੀ ਨਾ ਗੁਰਵਿੰਦਰ ਨੂੰ ਕਹਿ ਦਿੰਦੇ, ਉਹ ਮਿਸਤਰੀ ਨੂੰ ਦਿਖਾਇਆ ਹੁੰਦਾ, ਉਹ ਠੀਕ ਕਰ ਦਿੰਦਾ।
ਲੈ, ਤੈਨੂੰ ਕੀ ਲੱਗਦਾ ਮੈਂ ਨਹੀਂ ਕਿਹਾ ਹੋਊ ਉਹਨੂੰ? ਆਖੇ ਕੋਈ ਲੱਗੇ ਤਾਂ ਹੀ ਹੈ।
ਮੰਮੀ, ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਦੱਸ, ਕੀ ਗੱਲ ਕਰਨੀ ਹੈ?
ਮੈਂ ਨਾ ਐਂ ਕਹਿੰਦੀ ਸੀ, ਹੁਣ ਤੁਹਾਨੂੰ ਵੀ ਪਤਾ ਆ ਵੀਰੇ ਦੀ ਹਾਲਤ ਕਿੱਦਾਂ ਦੀ ਹੋਈ ਪਈ ਆ, ਐਂ ਰੋਜ਼-ਰੋਜ਼ ਨਾ ਕਲੇਸ਼ ਘਰੇ ਚੰਗਾ ਨਹੀਂ ਲੱਗਦਾ।
ਨਾ ਤੂੰ ਕਹਿਣਾ ਕੀ ਚਾਹਣੀ ਹੈ ਪੁੱਤ? ਮੈਨੂੰ ਸਾਫ਼-ਸਾਫ਼ ਗੱਲ ਦੱਸ, ਐ ਵਿੰਗ ਬਲੇਮੇ ਜੇ ਨਾ ਪਾ।
ਅਮ, ਮੰਮੀ, ਮੈਂ ਤਾਂ ਐਂ ਕਹਿਣਾ ਚਾਹੁੰਦੀ ਸੀ, ਚਲੋ ਗਲਤੀਆਂ ਤਾਂ ਸਭ ਤੋਂ ਹੋ ਜਾਂਦੀਆਂ ਨੇ ਨਾ, ਬੁਲਬੁਲ ਤੋਂ ਵੀ ਹੋ ਗਈ। ਅ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਉਹਨੂੰ ਆਪਾਂ ਲੈ ਆਉਂਦੇ।
ਖਬਰਦਾਰ ਜੇ ਮੁੜ ਕੇ ਉਹਦਾ ਨਾ ਨਾਂ ਵੀ ਲਿਆ ਮੇਰੇ ਕੋਲੇ। ਕਿਹੜੇ ਮੂੰਹ ਨਾਲ ਲੈ ਕੇ ਆਵਾਂ ਮੈਂ ਉਹਨੂੰ?
ਪਰ ਮੰਮੀ।
ਪਰ ਪੁਰ ਕੁਛ ਨਹੀਂ ਪੁੱਤ, ਮੇਰੀ ਗੱਲ ਸੁਣ ਲੈ, ਤੂੰ ਐ ਮੇਰੀ ਧੀ, ਪਰ ਉਹਨੂੰ ਨਹੀਂ ਮੈਂ ਇਸ ਘਰ ਚ ਲਿਆ ਸਕਦੀ। ਨਹੀਂ ਲੋਕਾਂ ਤੋਂ ਤਾਂ ਮੇਰੀ ਪਹਿਲਾਂ ਹੀ ਬੇਸ਼ਰਮੀ ਨਹੀਂ ਚੱਕੀ ਜਾਂਦੀ, ਹੁਣ ਆਲਾ ਕਹਿੰਦਾ ਉਸੇ ਨੂੰ ਫੇਰ ਲਈ। ਉਹ ਮਾੜਾ ਮੋਟਾ ਤਾਂ ਸੋਚ ਲੈਂਦੀ, ਜੇ ਇੱਥੇ ਆਉਣਾ ਹੀ ਸੀ ਕੋਈ ਗੱਲਬਾਤ ਕਰ ਲੈਂਦੀ। ਨਾਲੇ ਜਦੋਂ ਉਹਨੂੰ ਪਤਾ ਸੀ ਵੀ ਪਹਿਲਾਂ ਮੰਗਿਆ ਹੋਇਆ, ਫਿਰ ਉਹਨੇ ਮੇਰੀ ਕਿਉਂ ਪੱਟੀ ਮੇਸ ਕੀਤੀ?
ਮੰਮੀ, ਹੁਣ ਛੱਡ ਵੀ ਦਿਓ ਗੁੱਸਾ, ਜੋ ਹੋਣਾ ਸੀ ਹੋ ਗਿਆ, ਪੁਰਾਣੀਆਂ ਗੱਲਾਂ ਤੇ ਮਿੱਟੀ ਪਾ ਦਿਓ।
ਤੂੰ ਤਾਂ ਕਹਿਤਾ ਧੀਏ ਪੁਰਾਣੀਆਂ ਗੱਲਾਂ ਤੇ ਮਿੱਟੀ ਪਾ ਦੇ, ਪਰ ਮੇਰੇ ਤਾਂ ਇਹ ਜ਼ਖਮ ਬਣ ਗਏ ਜਿਹੜੇ ਸਾਰੀ ਉਮਰ ਰਿਸਦੇ ਰਹਿਣਗੇ, ਇਹ ਜ਼ਖਮ ਕਦੇ ਨਹੀਂ ਭਰਨੇ।
ਮੰਮੀ, ਉਹ ਤਾਂ ਮੈਨੂੰ ਪਤਾ ਆ, ਮੈਂ ਜੋ ਵੀ ਕੁਝ ਬੋਲਦੀ ਆ ਸੋਚ ਸਮਝ ਕੇ ਬੋਲ ਰਹੀ ਆ। ਹੁਣ ਤਾਰੀ ਨੇ ਅੱਧੀ ਉਮਰ ਤਾਂ ਆਪਣੀ ਗਾਲ ਲਈ ਆ, ਅੱਧੀ ਆਪਣੇ ਹੱਥ 'ਚ ਆ, ਆਪਣੇ ਉੱਤੇ ਆ ਵੀ ਹੁਣ ਆਪਾਂ ਕੀ ਕਰੀਏ। ਜੇ ਆਪਾਂ ਬੁਲਬੁਲ ਨੂੰ ਲੈ ਆਵਾਂਗੇ, ਕੀ ਪਤਾ ਇਹ ਸੁਧਰ ਜਾਵੇ।
ਤੈਨੂੰ ਲੱਗਦਾ ਇਹ ਸੁਧਰ ਜੂ? ਨਾਲੇ ਉਹ ਕੱਟ ਲੂ ਇਹਦੇ ਨਾਲ? ਜਿਹੜੀ ਆਪਦੇ ਮਾਂ ਪਿਓ ਦੀ ਨਹੀਂ ਬਣੀ, ਉਹ ਨਸ਼ੇੜੀ ਦੀ ਕਿੱਥੋਂ ਬਣ ਜੂ?
ਪਰ ਮੰਮੀ, ਉਹਨੇ ਵੀ ਇਹੀ ਰੱਟ ਲਾਈ ਹੋਈ ਆ ਵੀ ਮੈਂ ਤਾਰੀ ਨਾਲ ਹੀ ਵਿਆਹ ਕਰਾਉਣਾ। ਹੁਣ ਮੈਂ ਕੀ ਕਰਾਂ?
ਮੈਨੂੰ ਤੂੰ ਕੁਛ ਨਾ ਕਰ, ਨਾ ਤੂੰ ਤਾਰੀ ਦੀ ਗੱਲ ਸੁਣ, ਨਾ ਆਪਦੇ ਵਾਲੀ ਭੈਣ ਦੀ ਗੱਲ ਸੁਣ। ਤੂੰ ਆਪਦੇ ਕੰਨਾਂ 'ਚ ਕੌੜਾ ਤੇਲ ਪਾ ਲਾ, ਬਸ ਆਪਦਾ ਘਰ ਬਸ ਰਸ, ਲੋੜ ਨਹੀਂ ਉਹਨਾਂ ਦੇ ਪੰਗਿਆਂ 'ਚ ਪੈਣ ਦੀ।
ਮੰਮੀ, ਮੇਰੀ ਗੱਲ ਤਾਂ ਸੁਣੋ, ਤੁਸੀਂ ਧਿਆਨ ਨਾਲ ਥੋੜਾ ਦਿਮਾਗ ਲਗਾਓ। ਜੇ ਆਪਾਂ ਬੁਲਬੁਲ ਨੂੰ ਲੈ ਆਵਾਂਗੇ ਹਨਾ, ਸਾਰੀ ਉਮਰ ਦਾ ਕਲੇਸ਼ ਨਿਬੜੂਗਾ।
ਨਹੀਂ,
ਨਾਲੇ ਕੀ ਪਤਾ ਹੁੰਦਾ ਸੁਧਰ ਜਾਊਗਾ।
ਤੈਨੂੰ ਕੀ ਪਤਾ ਹੈ ਵੀ ਕਲੇਸ਼ ਨਿਬੜੂਗਾ ਕਿ ਹੋਰ ਖੜਾ ਹੋ ਜਾਊਗਾ?
ਮੰਮੀ, ਤੁਸੀਂ ਸਮਝਦੇ ਨਹੀਂ ਪਏ।
ਮੇਰੀ ਗੱਲ ਸੁਣ ਪੁੱਤ, ਤੂੰ ਮੇਰੀ ਧੀ ਹੈ, ਪਰ ਤੂੰ ਇਹ ਮਸਲੇ 'ਚ ਨਾ ਨਾ ਹੀ ਪੈ ਤਾਂ ਚੰਗਾ ਹੈ। ਨਾਲੇ ਤੈਂ ਕੀ ਲੈਣਾ, ਤੇਰੇ ਨਾਲ ਕਿਹੜਾ ਉਹਨਾਂ ਨੇ ਥੋੜੀਆਂ ਕੀਤੀਆਂ, ਬਥੇਰੀਆਂ ਕੀਤੀਆਂ। ਐਵੇਂ ਉਹਦਾ ਘਰ ਬਸਾਉਂਦੀ ਬਸਾਉਂਦੀ ਤੂੰ ਆਪਦਾ ਘਰ ਨਾ ਪੱਟ ਲਈ।
ਚਲੋ ਮੰਮੀ ਜੀ, ਮੈਂ ਤਾਂ ਤਾਂ ਕਹਿੰਦੀ ਸੀ ਵੀ ਖੌਰੇ ਏਦਾਂ ਕਰਨ ਨਾਲ ਆਪਣੇ ਘਰ ਚੋਂ ਕਲੇਸ਼ ਹੀ ਚਲੇ ਜਾਊਗਾ। ਬਾਕੀ ਤੁਹਾਡੀ ਮਰਜ਼ੀ ਆ, ਹੁਣ ਹੁਣ ਮੈਂ ਕੀ ਕਹਿ ਸਕਦੀ ਹਾਂ।
ਬਸ ਪੁੱਤ, ਤੂੰ ਐਵੇਂ ਆਪਦੇ ਦਿਮਾਗ ਤੇ ਬੋਝ ਨਾ ਪਾ। ਆ ਲੈ ਫੜ, ਤਾਰ ਤਾਂ ਮੈਂ ਠੀਕ ਕਰਤੀ, ਤੂੰ ਚਾਰ ਕੱਪੜੇ ਪ੍ਰੈਸ ਕਰ ਲਾ। ਜਾ ਮੇਰਾ ਪੁੱਤ, ਲੈ ਫੜ। ਐਵੇਂ ਨਾ ਸੋਚੀ ਚੱਲਿਆ ਕਰ ਸਾਰਾ ਦਿਨ ਉਸੇ ਵਾਸਤੇ।
ਲੈ ਦੇਖ ਲੈ, ਕਿੰਨੀ ਚੰਗੀ ਹੈ ਜਵਾਕੜੀ, ਸਾਰਾ ਦਿਨ ਆਪਦੀ ਭੈਣ ਦਾ ਹੀ ਸੋਚੀ ਜਾਂਦੀ ਹੈ। ਇੱਕ ਭੈਣ ਸੀ, ਉਹ ਵੀ ਦੇਖ ਲੈ ਇਹਦੀ ਕਿਵੇਂ ਦੁਸ਼ਮਣ ਬਣ ਗਈ ਸੀਗੀ। ਮੈਂ ਵੀ ਐਵੇਂ ਇਹਨੂੰ ਜਵਾਕੜੀ ਨੂੰ ਪਹਿਲਾਂ ਪੁੱਠਾ ਸਿੱਧਾ ਬੋਲਦੀ ਰਹੀ, ਪਰ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਚੱਲ ਹਲੇ ਵੀ ਬੇਲ ਸਿਰ ਰਹਿੰਦੇ, ਸਾਡੀ ਤਾਂ ਦੋਨਾਂ ਸੱਸ ਨੂੰਹਾਂ ਦੀ ਮੱਤ ਮਿਲਣ ਲੱਗ ਗਈ, ਨਹੀਂ ਐਵੇਂ ਘਰ ਪੱਟਿਆ ਜਾਂਦਾ।
ਮੈਂ ਤਾਂ ਪੂਰਾ ਜ਼ੋਰ ਲਾ ਕੇ ਦੇਖ ਲਿਆ, ਮੰਮੀ ਨੇ ਮੇਰੀ ਇੱਕ ਗੱਲ ਨਹੀਂ ਸੁਣੀ, ਪਰ ਹੁਣ ਮੈਂ ਕੀ ਕਰਾਂ? ਵੈਸੇ ਇਹਦੇ ਵਿੱਚ ਮੰਮੀ ਦਾ ਵੀ ਕੋਈ ਕਸੂਰ ਨਹੀਂ ਹੈਗਾ, ਉਹਨਾਂ ਦੀਆਂ ਹਰਕਤਾਂ ਹੀ ਇੱਦਾਂ ਦੀਆਂ ਨੇ, ਮੰਮੀ ਆਪਣੇ ਦਿਲ ਚੋਂ ਕੱਢ ਨਹੀਂ ਸਕਦੀ ਉਹ ਗੱਲਾਂ ਨੂੰ। ਬਾਕੀ ਹੁਣ ਜੋ ਹੋਊਗਾ ਤਾਂ ਪਰਮਾਤਮਾ ਤੇ ਆ, ਮੈਂ ਤਾਂ ਹੁਣ ਕੁਝ ਨਹੀਂ ਕਰ ਸਕਦੀ। ਸਗੋਂ ਚੰਗਾ ਆ ਮੰਮੀ ਮੇਰੇ ਨਾਲ ਨਹੀਂ ਲੜੀ। ਚੱਲ ਦੇਖੀ ਚੱਲੋ।
ਨੀਮਾ ਆ ਰੋਜ਼ ਹੀ ਆਲੂ ਜੇ ਬਣਾ ਲੈਣੀ ਹੈ, ਕਦੇ ਗੰਡੇ, ਮਾੜਾ ਮੋਟਾ ਕਦੇ ਚੱਜ ਦੀ ਸਬਜ਼ੀ ਬਣਾ ਲੈ, ਕੋਈ ਪਨੀਰ ਪਨੂਰੇ ਭੁਰਜੀ ਖਵਾ ਦੇ।
ਅੱਛਾ, ਪਨੀਰ ਤਾਂ ਬੜਾ ਮਾਰਿਆ ਘਰ ਦਾ ਹੁੰਦਾ, ਸੜਿਆ ਹੋਇਆ ਪਨੀਰ ਹੁੰਦਾ ਡੈਰੀ ਤੇ, ਪਤਾ ਨਹੀਂ ਕਿੰਨੇ ਕ ਦਿਨਾਂ ਦਾ ਰੱਖੀ ਬੈਠੇ ਹੁੰਦੇ ਨੇ, ਕਿੰਨੇ ਕ ਦਿਨਾਂ ਦਾ ਨਾ। ਨਾਲੇ ਤੈਨੂੰ ਕਿਹੜਾ ਪਤਾ ਹੁੰਦਾ ਵੀ ਉਹ ਮੈਸਾਂ ਦੇ ਤੇ ਗਾਈਆਂ ਦੇ ਦੁੱਧ ਦੀ ਬਣਦਾ ਹੈਗਾ।
ਫਿਰ ਆਪ ਬਣਾ ਲਓ ਘਰੇ।
ਕੀ ਗੱਲ, ਆਲੂ ਗਲ ਝੜਦੇ ਨੇਗੇ? ਕੱਦੂ ਬਣਾ ਲੈ, ਉਹ ਨਹੀਂ ਤੇਰੇ ਪਸੰਦ ਆਉਂਦਾ ਹੈਗਾ, ਕਹੂਗਾ ਹਾਂ ਹਾਂ ਇਹ ਤਰੀ ਵਾਲਾ ਕਿਉਂ ਬਣਾਇਆ, ਦੁੱਧਾ ਇਹਦੇ ਨਾਲ ਸਵਾਦ ਬਣਦਾ ਹੈਗਾ ਉਹ।
ਐ ਤਾਂ ਫਿਰ ਉਹ ਗੱਲ ਹੈ ਇੱਕ, ਚੱਲ ਐ ਆ ਮਾੜਾ ਜਿਹਾ ਨਾ ਅੱਡ ਦੀ ਚੀਜ਼ ਖਾ ਲੇ ਬੰਦਾ, ਫਰਕ ਜਿਹਾ ਰਹਿੰਦਾ।
ਫਿਰ ਐਂ ਕਰ, ਚਟਣੀ ਕੁੱਟ ਦਿੰਨੀ ਆ, ਰਹਿਣੀ ਦਿੰਨੀ ਆ ਸਬਜ਼ੀ ਨੂੰ।
ਬਣਾ ਲੈ ਚੱਲ, ਮੈਂ ਤਾਂ ਊਂ ਗੱਲ ਕਰਦਾ ਸੀ ਇੱਕ ਸਵੈ ਜੀ।
ਫਿਰ ਮਹਾ ਅੱਡ ਜੇ ਦੀ ਹੋ ਜੂਗੀ ਤਾਂ ਕਰਕੇ ਕਹਿੰਦੀ ਤੀ।
ਮੈਂ ਕਹਿੰਦਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ ਦੱਸ।
ਆਹ ਤਾਂ ਚੀਰ ਲੈ, ਇਹ ਕਾਹਨੂੰ ਡੇਗਦੀ ਐ? ਇੱਕ ਉਹ ਤੀਗਾ ਮਾੜਾ ਹੈ, ਮੈਂ ਨਾ ਖੜਤਾ ਇੱਕ ਮਿੰਟ।
ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਆਪਣੀ ਮੜੀ ਜਿਹੀ ਫਾਇਦੇ ਦੀ ਗੱਲ ਹੈ। ਮੈਂ ਕੁੜੀ ਜਿਹਨੂੰ ਪਿਆਰ ਜਿਹਾ ਕਰਦਾ ਸੀ ਇੱਕ ਨੂੰ ਮਾੜਾ ਜਿਹਾ ਗੱਲ ਹੈ।
ਲੈ ਲੈ, ਦੱਸਣ ਦੀ ਪੁੱਤ ਲੋੜ ਨਹੀਂ ਹੈਗੀ, ਉਹ ਤਾਂ ਮੈਨੂੰ ਤੇਰੇ ਲੱਛਣਾਂ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਤੀ। ਉਹ ਹੀ ਨਹੀਂ ਦੋ ਦੋ ਵਜੇ ਤੱਕ ਫੋਨ ਤੇ ਲੱਗਿਆ ਰਹਿੰਦਾ ਤੀ, ਤੈਨੂੰ ਤਾਂ ਐ ਵੀ ਮਾਂ ਸੌ ਗਈ, ਉਹਨੂੰ ਕਿਹੜਾ ਪਤਾ ਲੱਗਦਾ ਹਨਾ।
ਮਾਂ ਫਿਰ ਗੱਲ ਹੈ ਇੱਕ, ਮੈਂ ਕਿਹੜਾ ਤੇਰੇ ਤੋਂ ਕਦੇ ਕੁਛ ਲੁਕੋਇਆ, ਮੈਂ ਤੈਨੂੰ ਤਾਂ ਹੀ ਦੱਸ ਰਿਹਾ ਫਿਰ ਪਹਿਲਾਂ ਹੀ ਸਾਰਾ।
ਵਾਹ ਵੇ ਤੇਰੇ, ਛੱਡਿਓ ਨਾ ਮੈਨੂੰ ਸਰੀਕੇ ਕਬੀਲੇ ਚ ਨੱਕ ਦਿਖਾਉਣ ਜੋਗੀ। ਚੰਗਾ, ਇੱਕ ਤਾਂ ਉਹ ਬੈਠੀ ਅੰਦਰ, ਉਹ ਗਈ ਤੇ ਨਿਕਲ ਕੇ, ਹੁਣ ਰਹਿੰਦਾ ਖੁੰਦਾ ਤੂੰ ਕਿਸੇ ਦੀ ਕੱਢ ਲਈ। ਝੰਡੇ ਝੂਲ ਜਾਣਗੇ ਪਿੰਡ 'ਚ ਝੰਡੇ, ਰਹਿ ਜਾਣ ਦਿਓ, ਰਹਿ ਜਾਣ ਦਿਓ ਬਸਣ ਜੋਗੇ।
ਓਹੋ ਮਾਂ, ਐ ਥੋੜੀ ਕੱਢ ਕੇ ਲਿਆਉਂਗਾ, ਸਹਿਮਤੀ ਨਾਲੇ ਲਿਆਵਾਂਗੇ ਆਪਾਂ, ਤਾਂ ਹੀ ਤਾਂ ਤੈਨੂੰ ਦੱਸਿਆ ਵੀ ਕੋਈ ਪਾ ਕੇ ਵਿਚੋਲਾ ਗੱਲ ਕਰ ਲਾਂਗੇ ਵਿੱਚ।
ਲੋੜ ਨਹੀਂ ਹੈਗੀ ਕੋਈ ਵਿਚੋਲਾ ਪਾਉਣ ਦੀ, ਮੈਂ ਤਾਂ ਆਪਦੀ ਪਸੰਦ ਦੀ ਕੁੜੀ ਨਾਲ ਆਪ ਤੇਰਾ ਵਿਆਹ ਕਰੂੰਗੀ।
ਓਹੋ ਮਾਂ, ਤੈਨੂੰ ਮੇਰੀ ਪਸੰਦ ਤੇ ਮਾਣ ਨਹੀਂ, ਮੈਂ ਕੀ ਫਿਰ ਹੁਣ ਐ ਮਾੜੀ ਲੱਭੂਗਾ?
ਵੇ ਪਤੀ ਐ, ਜਿਹੋ ਜਿਹਾ ਤੂੰ ਆਪ ਐ ਨਕੰਮਾ, ਉਹੇ ਜੀ ਨਕੰਮੀ ਹੋਰ ਖਰੀਦ ਲਿਆਵੇਂਗਾ।
ਖਰੀਦ ਕੇ ਲੈਣ ਨੂੰ ਕੀ ਭਈਆ ਰਾਣੀ ਐ ਵੀ ਬਿਹਾਰ ਤੋਂ ਲਿਆਉਂਗਾ? ਤੂੰ ਮੇਰੀ ਗੱਲ ਸੁਣ ਲੈ ਇੱਕ, ਪ- ਫਾਇਦੇ ਦੀ ਗੱਲ ਹੈ ਆਪਣੀ। ਪਤਾ ਕੀ ਹੈ, ਕੱਲੀ ਕੁੜੀ ਹੈ, ਪ- ਪੰਜ ਕਿੱਲੇ ਜ਼ਮੀਨ ਦੇ ਨੇ, ਮਾੜਾ ਮੋਟਾ ਸਮਝ ਲੈ।
ਫੇਰ?
ਨਾਲੇ ਇੱਕ ਗੱਲ ਹੋਰ ਆ, ਕੁੜੀ ਨੂੰ ਹੈ ਬਾਹਰ ਜਾਣ ਦਾ ਸ਼ੌਂਕ ਆ, ਉਦੋਂ ਆਈਲੈਟਸ ਨਿਕਲੀ ਨਹੀਂ, ਹੁਣ ਮੈਂ ਆਈਲੈਟਸ ਕਰੀ ਬੈਠਾ।
ਪੰਜ ਕਿੱਲੇ ਜ਼ਮੀਨ ਦੇ ਨੇ ਕੁੜੀ ਲਵੇ?
ਹਾਂ, ਕੁੜੀ ਕੱਲੀ ਕੁੜੀ ਹੈ, ਫਿਰ ਕੁੜੀ ਮਗਰੋਂ ਕਿਹਦੇ ਲਵੇ ਹੋਣੀ ਹੈ ਨਹੀਂ।
ਭੈਣ ਭਾਈ ਕੋਈ ਹੈ ਨਹੀਂ? ਅੱਛਾ ਅੱਛਾ, ਮਾਂ ਬਾਪ ਤਾਂ ਹੋਣੇ।
ਉਹ ਤਾਂ ਹੈਗੀ ਨੇ, ਉਹ ਕੁੜੀ ਕੱਲੀ ਹੈ।
ਸੋਹਣੀ ਸੁਨੱਖੀ ਵੀ ਐ?
ਜਮੀ ਐ ਸੱਚੀ।
ਲੈ ਹੈ ਵੇ, ਇੱਕ ਗੱਲ ਤਾਂ ਤੂੰ ਤਾਂ ਜਮੀ ਮੇਰੇ ਤੇ ਵਗ ਗਿਆ ਹਨਾ, ਫਾਇਦੇ ਦੀ ਸੋਚਣ ਲੱਗ ਗਿਆ ਦੇਖ। ਪਰ ਮੇਰੀ ਇੱਕ ਸ਼ਰਤ ਹੈ ਪੁੱਤ।
ਹੂੰ।
ਜੇ ਕੁੜੀ ਨੂੰ ਪੰਜ ਕਿੱਲੇ ਆਉਂਦੇ ਨੇ, ਤੂੰ ਕਹਿਣਾ ਕੁੜੀ ਸੋਹਣੀ ਸੁਨੱਖੀ ਐ, ਵਧੀਆ ਵਰਤਣ ਵਾਲਾ ਪਰਿਵਾਰ ਐ, ਮੇਰੇ ਤਰਫੋਂ ਦੇ ਹਾਂ ਹੈ।
ਹਾਂ ਹਾਂ।
ਪਰ ਇੱਕ ਗੱਲ ਹੋਰ, ਜੇ ਕੱਲ ਨੂੰ ਬਾਹਰ ਜਾਣਾ, ਅੱਧੇ ਪੈਸੇ ਉਹ ਲਾਉਣਗੇ, ਇਹ ਨਾ ਕਹਿ ਦੇਣ ਵੀ ਹਾਂ ਹਾਂ ਸਾਰੇ ਪੈਸੇ ਤੁਸੀਂ ਲਾਓ।
ਬਾਹਰ ਜ ਮਾਂ ਹੁਣ ਪੈਸੇ ਤਾਂ ਜਦੋਂ ਅਗਲੇ ਦਾ ਸਰਦਾ ਵਰਦਾ ਹੈ, ਚੱਲ ਅੱਧੇ ਉਹ ਲਾ ਦੇਣਗੇ, ਚ- ਅੱਧੇ ਆਪਾਂ ਲਾ ਦਾਂਗੇ।
ਲਾ ਨਹੀਂ ਦੇਣਗੇ, ਲਾਉਣਗੇ, ਗੱਲ ਖੋਲਣੀ ਅਗਲਿਆਂ ਨਾਲ।
ਚੱਲ ਉਹ ਤਾਂ ਆਪਾਂ ਹੁਣ ਰਾਇਬਾੜੀ ਕਰਾਂਗੇ ਅਗਲੇ ਨਾਲ ਗੱਲ ਮੂੰਹੇ ਤੂੰਹੇ ਬਹਿ ਕੇ। ਹੁਣ ਉਹ
ਉਹੀ ਤਾਂ ਗੱਲ ਹੈ, ਫਿਰ ਉਹਨਾਂ ਨੇ ਕਿਹਨੂੰ ਦੇਣਾ ਹੈ? ਕੱਲੀ ਕੁੜੀ ਓ ਹੈ।
ਫਿਰ ਉਹੀ ਤਾਂ ਤੈਨੂੰ ਮੈਂ ਗੱਲ ਕਹਿਣਾ ਵੀ ਅਸੀਂ ਨਾਲੇ ਬਾਹਰ ਵਗ ਜਾਂਗੇ, ਪੰਜ ਚਾਰ ਸਾਲ ਬਾਹਰ ਲਾ ਆਵਾਂਗੇ, ਨਾਲੇ ਬਾਹਰੋਂ ਪੈਸਾ ਕਮਾ ਲਾਂਗੇ, ਨਾਲੇ ਉਰੇ ਪੰਜ ਚਾਰ ਕਿੱਲੇ ਬਣ ਜਾਣਗੇ ਆਪਣੇ।
ਵੀ ਚੱਲ ਠੀਕ ਹੈ, ਜੇ ਤੂੰ ਕਹਿਣਾ ਹੈ, ਤੈਨੂੰ ਪਸੰਦ ਚਾਹੀਦੀ, ਹੋਰ ਮੈਨੂੰ ਕੀ ਚਾਹੀਦਾ? ਨਾਲੇ ਗੱਲ ਆਪਣੇ ਫਾਇਦੇ ਦੀ ਹੈ, ਮੇਨ ਗੱਲ ਹੈ ਜਿਹੜੀ। ਹੈ
ਚੱਲ ਕੋਈ ਨਾ, ਮੈਂ ਕਰਦੇ ਆਂ ਫਿਰ ਇੱਕ ਦੋ ਦਿਨਾਂ 'ਚ ਗੱਲ ਹਨਾ, ਉਦੋਂ ਬਾਅਦ ਦੇਖਦੇ ਆਂ ਕੀ ਬਣਦਾ।
ਹਾਂ ਹਾਂ ਠੀਕ ਹੈ, ਚੰਗਾ।
ਚੱਲ ਚੰਗਾ, ਮੈਂ ਬਦਲਦਾ ਕੱਪੜੇ।
ਬਦਲ ਲੈ ਕੱਪੜੇ। ਲੈ ਦੇਖ ਲੈ, ਮੈਨੂੰ ਤਾਂ ਐਂ ਤੀ ਮਹਾਲ ਕਿਤੇ ਉਹੀ ਗੱਲਾਂ ਕਰਦਾ ਰਹਿੰਦਾ ਕੁੜੀਆਂ ਨਾਲ, ਇਹ ਤਾਂ ਬਾਹਲੀ ਚਲਾਕ ਨਿਕਲਿਆ, ਜਮੀ ਮਾਂ ਤੇ ਗਿਆ ਹੈਗਾ।
ਨੀ ਕੁੜੀਏ ਹਰਮਨ, ਪਾਣੀ ਲੈ ਕੇ ਆ।
ਹਾਂ ਮੰਮੀ। ਲਿਆਉਣੀ ਆ। ਹਲੋ ਮੰਮੀ। ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਦੱਸ।
ਅ, ਇੱਕ ਮੁੰਡਾ ਪੜ੍ਹਦਾ ਮੇਰੇ ਨਾਲ।
ਲੈ, ਇਹ ਕਿਹੜੀ ਗੱਲ ਹੈ ਪੁੱਤ? ਕੋਈ ਨਾ, ਮੁੰਡੇ ਕੁੜੀਆਂ ਪੜ੍ਹਦੇ ਹੀ ਹੁੰਦੇ ਨੇ। ਤੂੰ ਮੈਨੂੰ ਗੱਲ ਦੱਸ।
ਹਾਂ, ਮੈਂ ਕਹਿੰਦੀ ਸੀਗੀ ਵੀ ਵੀ ਉਹ ਤੇ ਮੈਂ ਨਾ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਵਿਆਹ ਕਰਾਉਣਾ ਚਾਹੁੰਦੇ ਆ। ਮੰਮੀ, ਅਸੀਂ ਇਕੱਠੇ ਬਾਹਰ ਵੀ ਚਲੇ ਜਾਵਾਂਗੇ। ਹੁਣ ਆਈਲੈਟਸ ਤੋਂ ਮੈਨੂੰ ਨੰਬਰ ਆ ਤਾਂ ਰਹੇ ਨਹੀਂ ਹੈਗੇ, ਉਹ ਕਹਿੰਦਾ ਆਪਾਂ ਇਕੱਠੇ ਚੱਲਾਂਗੇ ਬਾਹਰ।
ਕੋਈ ਨਾ ਪੁੱਤ, ਇਹ ਕਿਹੜੀ ਗੱਲ ਹੈ ਫਿਰ? ਤੂੰ ਇਹ ਜਾ ਕੇ ਕਿਉਂ ਗੱਲ ਕਰਦੀ ਹੈਗੀ? ਤੂੰ ਖੁੱਲ੍ਹ ਕੇ ਗੱਲ ਦੱਸਿਆ ਕਰ। ਤੈਨੂੰ ਪਤਾ ਹੈ ਵੀ ਤੇਰੀ ਮਾਂ ਕੋਲੇ ਤੂੰ ਹੀ ਹੈ ਇਕੱਲੀ, ਤੇਰੀਆਂ ਖੁਸ਼ੀਆਂ ਤੋਂ ਉੱਪਰ ਮੈਨੂੰ ਕੁਛ ਨਹੀਂ ਹੈਗਾ।
ਮੰਮੀ, ਪਾਪਾ ਦਾ ਸੁਭਾਅ ਬਹੁਤ ਸਖਤ ਹੈਗਾ, ਤੁਸੀਂ ਪਾਪਾ ਨਾਲ ਆਪ ਗੱਲ ਕਰ ਲਿਓ, ਮੈਨੂੰ ਤਾਂ ਡਰ ਲੱਗਦਾ।
ਹੈ ਕਮਲੀ ਲੈ, ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਕਿਉਂ ਕਰਦੀ ਹੈ? ਮੈਂ ਤੇਰੇ ਪਾਪਾ ਨਾਲ ਆਪ ਹੀ ਗੱਲ ਕਰ ਲੂੰਗੀ। ਮੈਨੂੰ ਤਾਂ ਆਹੀ ਬਹੁਤ ਖੁਸ਼ੀ ਹੈ ਕਿ ਤੈਂ ਮੈਨੂੰ ਦੱਸਤਾ। ਨਹੀਂ, ਅੱਜ ਕੱਲ੍ਹ ਦੇ ਜ਼ਮਾਨੇ 'ਚ ਕੁੜੀਆਂ ਕਿੱਥੇ ਮਾਂ ਪਿਓ ਨੂੰ ਦੱਸਦੀਆਂ ਨੇ, ਐਂ ਭੱਜ ਜਾਂਦੀਆਂ ਨੇ ਪੁੱਤ ਮੁੰਡਿਆਂ ਨਾਲ। ਮੈਨੂੰ ਤਾਂ ਮੇਰੀ ਧੀ ਤੇ ਆਹੀ ਰੱਬ ਜਿੱਡਾ ਮਾਣ ਹੈ ਵੀ ਹਰ ਇੱਕ ਗੱਲ ਮੈਨੂੰ ਦੱਸਦੀ ਹੈ ਮੇਰੀ ਧੀ।
ਮੰਮੀ, ਸੱਚੀ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ ਸਾਡੇ ਵਿਆਹ ਤੋਂ?
ਨਾ ਪੁੱਤ, ਮੁੰਡਾ ਵਧੀਆ ਹੈ, ਤੈਂ ਆਪ ਚੁਣਿਆ।
ਘਰ ਬਾਰ ਵੀ ਬਹੁਤ ਵਧੀਆ ਹੈਗਾ, ਕੁਛ ਖਾਂਦਾ ਪੀਂਦਾ ਵੀ ਨਹੀਂ ਹੈਗਾ ਤੇ ਮੈਨੂੰ ਪਸੰਦ ਵੀ ਬਹੁਤ ਕਰਦਾ ਉਹ।
ਪੁੱਤ, ਮੈਨੂੰ ਪਤਾ ਹੈ ਵੀ ਮੇਰੀ ਧੀ ਦੀ ਪਸੰਦ ਕੋਈ ਮਾੜੀ ਮੋਟੀ ਚੀਜ਼ ਤਾਂ ਹੋ ਨਹੀਂ ਸਕਦੀ।
ਮੰਮੀ, ਤੁਸੀਂ ਇੱਕ ਵਾਰੀ ਪਾਪਾ ਨਾਲ ਗੱਲ ਕਰ ਲਓ ਤੇ ਘਰ ਬਾਰ ਦੇਖ ਆਓ ਜਾ ਕੇ। ਜੇ ਤੁਹਾਨੂੰ ਸੈੱਟ ਲੱਗਿਆ ਤਾਂ ਠੀਕ ਹੈ, ਜੇ ਨਾ ਸੈੱਟ ਲੱਗਿਆ ਤਾਂ ਕੋਈ ਗੱਲ ਨਹੀਂ, ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਕਰ ਲੂੰਗੀ। ਪਰ ਹਾਂ, ਮੁੰਡਾ ਪੜ੍ਹਿਆ ਲਿਖਿਆ ਹੈਗਾ, ਮੈਂ ਨਾ ਬਾਹਰ ਚਲੀ ਜਾਊਂਗੀ ਤੇ ਮੇਰਾ ਸ਼ੌਂਕ ਵੀ ਪੂਰਾ ਹੋ ਜਾਊਗਾ।
ਲੈ ਮੇਰੀ ਕਮਲੀ ਧੀ, ਪੁੱਤ ਇਹਦੇ ਵਿੱਚ ਨਾ ਵਾਲੀ ਤਾਂ ਕੋਈ ਗੁੰਜਾਇਸ਼ ਹੀ ਨਹੀਂ। ਸਾ ਮੈਂ ਤੇ ਤੇਰਾ ਪਾਪਾ ਤਾਂ ਆਪ ਗੱਲਾਂ ਕਰਦੇ ਸੀ ਇੱਕ ਦਿਨ ਵੀ ਹੁਣ ਕੋਈ ਦੇਖ ਲਈਏ ਠਿਕਾਣਾ, ਜੇ ਆਪਣੀ ਹਰਮਨ ਤੋਂ ਆਈਲੈਟਸ ਨਾ ਨਿਕਲੀ ਵੀ ਤਾਂ ਕੋਈ ਮੁੰਡਾ ਦੇਖ ਲਾਂਗੇ ਆਈਲੈਟਸ ਵਾਲਾ, ਨਾਲੇ ਅੱਧੇ ਤੇ ਪੈਸੇ ਲਾ ਦਾਂਗੇ ਦੋਹੇ ਤੇਰਾ।
ਹੈ ਮੰਮੀ, ਸੱਚੀ ਕਹਿੰਦੀ ਹੈਗੀ? ਪਾਪਾ ਆਪ ਕਹਿੰਦੇ ਸੀਗੇ?
ਲੈ ਹੋਰ ਕੀ ਨਹੀਂ ਵੀ, ਮੈਨੂੰ ਐ ਦੱਸ, ਮੈਂ ਤੈਨੂੰ ਝੂਠ ਬੋਲਦੀ ਆ ਭਲਾ? ਚੱਲ ਤੂੰ ਫਿਕਰ ਨਾ ਕਰ, ਐਂ ਕਰ ਤੂੰ ਚਾਹ ਦੀ ਘੁੱਟ ਬਣਾ ਲੈ ਆਪਣੇ ਜੋਗੀ, ਮੈਨੂੰ ਲੱਗਦਾ ਤੇਰੇ ਪਾਪਾ ਵੀ ਆਉਣ ਵਾਲੇ ਨੇ, ਮੈਂ ਆਪੇ ਗੱਲ ਕਰ ਲੂੰਗੀ।
ਠੀਕ ਹੈ ਮੰਮੀ, ਮੈਂ ਹੁਣੇ ਬਣਾ ਕੇ ਲਿਆਉਣੀ ਹੈਗੀ।
ਜਾ।
ਕਿੰਨੇ ਵਾਰੀ ਕਿਹਾ ਵੀ ਭਾਈ ਨਾ ਆਹ ਪੈਂਟਾਂ ਹੀ ਲੈ ਕੇ ਆਇਆ ਕਰ, ਸੂਟ ਪਾਇਆ ਕਰ, ਪਾਏ ਵੀ ਸੋਹਣੇ ਲੱਗਦੇ ਨੇਗੇ, ਖਰੀਦ ਲਿਆਉਂਦੀ ਆ। ਲੈ ਦੇਖੀ ਕੀ ਆ ਲੈ ਪੁੱਤੇ ਦਾ, ਆਏ ਜਿਵੇਂ ਦੋ ਤਿੰਨ ਸਾਲ ਦੇ ਜਵਾਕ ਦੇ ਪਾਇਆ ਕਰਦੇ ਨੇ, ਜਦੋਂ ਪਾ ਲੈਂਦੀ ਅੱਧੀਆਂ ਢਾਕਾਂ ਨੰਗੀਆਂ ਦੇ ਮੂਹਰੋਂ ਧੁੰਨੀ ਦਿਖਦੀ ਹੁੰਦੀ ਏ।
ਮੰਮੀ, ਤੁਹਾਨੂੰ ਨਹੀਂ ਪਤਾ, ਇਹ ਫੈਸ਼ਨ ਹੈ ਅੱਜ ਕੱਲ ਦਾ। ਨਾਲੇ ਮੇਰੇ ਫਰੈਂਡ ਲਈ ਸੀ ਦੋ ਤਿੰਨ ਕੱਪੜੇ, ਸ਼ਾਪਿੰਗ ਕਰਨ ਗਈ ਉਹ, ਮੇਰੇ ਲਈ ਵੀ ਲਿਆਂਦਾ ਤਾਂ ਮੈਂ ਲੈ ਲਏ ਕੱਪੜੇ, ਫਿਰ ਕਿੱਡੀ ਕੁ ਗੱਲ ਹੈ।
ਉਹ ਤਾਂ ਕੱਲ ਨੂੰ ਖੂਹ 'ਚ ਛਾਲ ਮਾਰੂਗੀ, ਮਗਰੇ ਮਾਰੀ ਚੰਗਾ ਵੀ ਉਹਨੇ ਕਾਹਤੋਂ ਛਾਲ ਮਾਰੀ ਐ। ਨਾਲੇ ਸਾਰਾ ਦਿਨ ਆਹ ਪਤੰਦਰ ਨੂੰ ਧਰ ਦਿਆ ਕਰ, ਨੀ ਰੋਟੀ ਖਾਣ ਵੇਲੇ ਉਦੋਂ ਮੂਹਰੇ ਧਰ ਲੈਨੀ ਐ, ਚਾਹ ਪਾਣੀ ਪੀਣਾ ਹੋਊਗਾ ਤਾਂ ਮੂਹਰੇ ਧਰ ਲੈਨੀ ਐ, ਤਾਂ ਹੀ ਤਾਂ ਤੁਹਾਨੂੰ ਖਾਦਾ ਪੀਤਾ ਨਹੀਂ ਲੱਗਦਾ ਹੈਗਾ। ਬੂਥੜੀ ਦੇਖ ਲੈ, ਰਿਹਾ ਮਾੜਾ ਮੋਟਾ ਚਿਹਰੇ ਤੇ ਨੂਰ?
ਕੀ ਕਰਾਂ ਮੰਮੀ, ਦਿਲ ਕਿਹੜਾ ਲੱਗਦਾ ਹੈ ਮੇਰਾ। ਸਾਰਾ ਦਿਨ ਤਾਂ ਤਾਰੀ ਦੇ ਖਿਆਲ ਆਉਂਦੇ ਰਹਿੰਦੇ ਨੇ ਵੀ ਕਦੋਂ ਮੈਂ ਉਹਦੇ ਘਰੇ ਜਾਵਾਂਗੀ, ਕਦੋਂ ਇਹ ਸਾਰਾ ਸਿਆਪਾ ਖਤਮ ਹੋਊ।
ਨੀ ਕੋਈ ਨਾ ਵਗ ਜੇਂਗੀ, ਹੁਣ ਵਕੀਲ ਨਾਲ ਗੱਲ ਚੱਲੀ ਤਾਂ ਜਾਂਦੀ ਐ, ਕਿ ਤੈਨੂੰ ਜ਼ਿਆਦੇ ਕਾਹਲੀ ਐ ਜਾਣ ਦੀ, ਫਿਰ ਛੱਡ ਆਉਣੀ ਐ ਜਾ ਕੇ, ਹੋਰ ਕੀ ਬਣਦਾ ਹੈਗਾ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਬਾਹਰ ਕੀਰਤ ਵੀਰੇ ਨਾਲ ਕੀ ਗੱਲਾਂ ਕਰੀ ਜਾਂਦੇ ਸੀ? ਕਿਹਨੂੰ ਬਾਹਰ ਭੇਜਣਾ ਹੈ? ਕਿਹਦਾ ਵਿਆਹ ਧਰਿਆ?
ਨਹੀਂ ਉਹ ਤਾਂ ਐਂ ਕਹਿੰਦਾ ਤੀ ਕੀਰਤ ਕੋਈ ਕੁੜੀ ਪਸੰਦ ਐ ਇਹਨੂੰ, ਕਹਿੰਦਾ ਵੀ ਕੁੜੀ ਬਾਹਰੇ ਜਾਊਗੀ, ਉਹਦੇ ਨਾਲ ਵਿਆਹ ਕਰਾਉਣ ਨੂੰ ਕਹਿੰਦਾ ਤੀ।
ਅੱਛਾ, ਕੁੜੀ ਪਸੰਦ ਹੈ ਵੀਰੇ ਨੂੰ, ਫਿਰ ਤੁਸੀਂ ਹਾਂ ਕਰਤੀ?
ਲੈ ਹੋਰ, ਹਾਂ ਤਾਂ ਹੁਣ ਮੈਂ ਕਰਨੀ ਹੋਤੀ, ਜਦੋਂ ਮੁੰਡੇ ਨੂੰ ਕੁੜੀ ਪਸੰਦ ਐ ਫਿਰ ਮੈਨੂੰ ਕੀ ਇਤਰਾਜ਼ ਐ ਭਲਾ।
ਸ਼ਾਬਾਸ਼ ਏ ਮੰਮੀ, ਬਿਨਾਂ ਕੋਈ ਸੋਚੇ ਸਮਝੇ ਹਾਂ ਕਰਤੀ ਤੁਸੀਂ, ਕੀ ਗੱਲ?
ਨਹੀਂ ਹਾਂ, ਮੈਂ ਨਹੀਂ ਸੌਖੀ ਨਹੀਂ ਕੀਤੀ, ਕੁਛ ਸੋਚ ਸਮਝ ਕੇ ਫੇਰੇ ਹਾਂ ਕੀਤੀ ਐ।
ਨਾ ਕੀ ਸੋਚਿਆ ਸਮਝਿਆ ਤੁਸੀਂ? ਨਾ ਤੁਸੀਂ ਕੁੜੀ ਦੇਖੀ ਹੈ, ਨਾ ਜਾਣ ਪਛਾਣ ਹੈ, ਸਿੱਧਾ ਹੀ ਹਾਂ ਕਰਤੀ। ਨਾਲੇ ਆਪਣੇ ਮੁੰਡੇ ਦੀ ਆਈਲੈਟਸ ਕਰੀ ਤਾਂ ਹੋਈ ਹੈ, ਆਪਾਂ ਨੂੰ ਉਹਨਾਂ ਦੀ ਕੁੜੀ ਤੇ ਪੈਸੇ ਲਾਉਣ ਦਾ ਕੀ ਮਤਲਬ ਬਣਦਾ ਹੈ?
ਵਾਹ ਨਹੀਂ ਤੇਰੇ ਮੋਟੇ ਦਿਮਾਗ ਦੀ ਏ। ਨਾ ਮੈਂ ਹੈਗੀ ਇਹੋ ਜੀ ਵੀ ਮੈਂ ਕਿਸੇ ਹੋਰ ਤੇ ਪੈਸੇ ਲਾ ਦੂੰਗੀ? ਵਿਚਲੀ ਗੱਲ ਤਾਂ ਕੋਈ ਹੋਰ ਹੀ ਐ।
ਦੇਖ ਮੰਮੀ, ਗੱਲਾਂ ਨੂੰ ਨਾ ਘੁਮਾ ਫਿਰਾ ਕੇ ਨਾ ਕਰ, ਵਿਚਲੀ ਗੱਲ ਦੱਸ ਦੇ ਮੈਨੂੰ ਕੀ ਹੈ।
ਲੈ ਫਿਰ ਵਿਚਲੀ ਗੱਲ ਦੱਸਾਂ, ਕੁੜੀ ਨੂੰ ਪੰਜ ਕਿੱਲੇ ਆਉਂਦੇ ਨੇ ਝੋਟੇ ਦੇ ਸਿਰ ਵਰਗੇ, ਰੋਡ ਦੀ ਜ਼ਮੀਨ ਐ, ਤਾਂ ਹਾਂ ਕਰੀਐ ਮੈਂ। ਨਾਲੇ ਅਗਲਿਆਂ ਨਾਲ ਜਦੋਂ ਗੱਲ ਚੱਲੂਗੀ, ਮੈਂ ਕਹਿ ਦੂੰਗੀ ਉਦੋਂ ਵੀ ਦੇਖ ਭਾਈ, ਤੁਹਾਡੀ ਕੁੜੀ ਜਾਊ, ਸਾਡਾ ਮੁੰਡਾ, ਅੱਧੇ ਪੈਸੇ ਤੁਸੀਂ ਲਾਓ, ਅੱਧੇ ਪੈਸੇ ਲਾਵਾਂਗੇ ਅਸੀਂ, ਹੋਰ ਆਪਾਂ ਨੂੰ ਕੀ ਚਾਹੀਦਾ?
ਅੱਛਾ, ਤਾਂ ਇਹ ਗੱਲ ਹੈ। ਵੀਰੇ ਬਾਰੇ ਤੁਸੀਂ ਇੰਨਾ ਸੋਚਿਆ ਤੇ ਮੇਰੇ ਬਾਰੇ ਮੇਰੇ ਬਾਰੇ ਤਾਂ ਤੁਸੀਂ ਕੁਝ ਨਹੀਂ ਸੋਚਿਆ।
ਨਹੀਂ ਤੇਰੀ ਮਾਰੀ ਫਿਰਦੀ ਆਂ ਆਪਦੀ ਜਾਨ ਦੇ ਰੱਸੇ ਵੱਟਦੀ, ਨਹੀਂ ਮੇਰਾ ਕਿਹੜਾ ਜੀ ਨਹੀਂ ਕਰਦਾ ਮੈਂ ਚੁੱਪ ਕਰਕੇ ਘਰੇ ਬਹਿ ਜਾ। ਆ ਜਦੋਂ ਤੇਰਾ ਵੀਰਾ ਬਾਹਰੇ ਵਗ ਗਿਆ, ਫਿਰ ਆਪਾਂ ਨੂੰ ਰੋਕ ਟੋਕ ਕਰਨ ਵਾਲਾ ਕੌਣ ਹੈਗਾ? ਹੁਣ ਤਾਂ ਜੇ ਆਪਾਂ ਵਕੀਲ ਦੇ ਜਾਂਦੇ ਜਾਂ ਕੋਈ ਗੱਲਬਾਤ ਹੋਰ ਤੁਰਦੀ ਐ, ਵਿੱਚ ਵੀ ਤੇਰਾ ਵੀਰਾ ਲੱਤ ਫਸਾ ਲੈਂਦਾ ਵੀ ਤੁਸੀਂ ਘਰੇ ਟਿੱਕੇ ਕਿਉਂ ਨਹੀਂ ਬਹਿੰਦੀਆਂ ਹੈਗੀਆਂ, ਫਿਰ ਆਪਾਂ ਨੂੰ ਖੁੱਲੀ ਛੁੱਟੀ ਹੋ ਜੂ। ਆਹ ਦੇਖ ਲੈ ਫਿਰ ਵਕੀਲਾਂ ਦੇ ਚੱਕਰ ਕਿੰਨੇ ਕੱਢ ਲਏ ਆਪਾਂ ਨੇ, ਇਹੀ ਕੰਮ ਇੱਕ ਹਫ਼ਤੇ 'ਚ ਹੋ ਜੂਗਾ।
ਗੱਲ ਤਾਂ ਤੇਰੀ ਸਹੀ ਹੈ ਮੰਮੀ। ਇੰਨੀਆਂ ਗੱਲਾਂ ਤੂੰ ਕਿਵੇਂ ਸੋਚਦੀ ਹੋ? ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ ਹੈਗੀ।
ਤੂੰ ਤਾਂ ਸਾਰਾ ਦਿਨ ਫੋਨ 'ਚ ਵੜੀ ਰਹਿਣੀ ਐ, ਮਾੜਾ ਮੋਟਾ ਦਿਮਾਗ ਤਾਂ ਆਪਦਾ ਚਲਾਉਂਦੀ ਨਹੀਂ ਹੈਗੀ। ਕਦੇ ਇੰਸਟਾਗ੍ਰਾਮ ਕੱਢ ਕੇ ਬਹਿ ਗਈ, ਕਦੇ ਸਨੈਪਚੈਟ ਕੱਢ ਕੇ ਬਹਿ ਗਈ, ਆਹੀ ਕੁਛ ਐ ਤੇਰੇ ਪੱਲੇ। ਕਦੇ ਆਪਦੀ ਜ਼ਿੰਦਗੀ ਬਾਰੇ ਕੁਛ ਸੋਚਿਆ?
ਤੁਸੀਂ ਹੈਗੇ ਤਾਂ ਹੋ ਮੰਮੀ ਮੇਰੀ ਜ਼ਿੰਦਗੀ ਬਾਰੇ ਸੋਚਣ ਲਈ। ਕੰਮ ਕਰ ਲਾਂ ਮੈਂ।
ਨਮਾਰੀ ਚ ਧਰਿਆ ਈ ਕਿਤੇ, ਚੱਕ ਕੇ ਫੇਰਾਂ ਹੀ ਛੱਡਦੇ ਬੈਡਾਂ ਤੇ।
ਚੰਗਾ।
ਚੰਗਾ। ਜਮੀ ਨਹੀਂ ਦਿਮਾਗ ਤੋਂ ਕੰਮ ਲੈਂਦੀ ਹੈਗੀ, ਪਤਾ ਨਹੀਂ ਕਹੀ ਜੇ ਜਿਵੇਂ ਪੜ੍ਹੀ ਲਿਖੀ ਆ। ਅੱਜ ਕੱਲ ਦੇ ਜਵਾਕ ਤਾਂ ਇੰਨੇ ਚਲਾਕ ਨੇ ਮਾਰੇ, ਇੰਨੇ ਚਲਾਕ ਨੇ, ਇੰਨਾ ਤੇਜ਼ ਦਿਮਾਗ ਆ। ਇਹ ਡੱਲ ਦਿਮਾਗ ਦੀ ਪਤਾ ਨਹੀਂ ਕੀਤੇ ਬਾਗੀ ਕੀਤੇ ਨਾ।